ਸਰ, ਲਾਈਨ 'ਚ ਹੀ ਰਹੋ।
ਸਰ, ਲਾਈਨ 'ਚ ਹੀ ਰਹੋ ਸਰ।
ਲਾਈਨ 'ਚ ਰਹੋ। Welcome, ਆਓ ਜੀ, ਆਓ।
ਚਲੋ ਸਰ।
ਆਰਾਮ ਨਾਲ ਚੱਲ।
ਯਾਰ, ਥੋੜਾ ਪਿੱਛੇ, ਪਿੱਛੇ।
ਭਾਜੀ, ਭਾਜੀ, ਮੂਹਰੇ ਨਾ ਹੋਇਓ।
ਆਰਾਮ ਨਾਲ, ਆਰਾਮ ਨਾਲ। ਸਰ, ਸਰ, ਸਰ,
ਆਪ ਦੇ ਦਿਓ। ਪਿੱਛੇ ਕਰ ਲਓ ਕੈਮਰਾ, ਪਿੱਛੇ।
ਥੋੜਾ ਡਿਸਟੈਂਸ ਲੈ ਲਓ ਥੋੜਾ ਜਿਹਾ, ਖੁੱਲ੍ਹ ਕੇ।
ਦੇਖੋ, ਦੇਖੋ ਕੈਮਰਾ।
ਵੀਰੇ, ਵੀਰੇ, ਮੈਂ ਮਗਰ।
ਯਾਰ, ਤੁਸੀਂ ਥੋੜਾ
ਕੋਈ ਨਹੀਂ, ਕੋਈ ਨਹੀਂ, ਆ ਜਾਓ। ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ।
ਭਾਈ, ਥੋੜਾ ਸਾਈਡ ਹੋ ਜਾਓ, ਸਰ ਦਾ ਫੇਸ ਕੱਟ। ਚਲੋ, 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 ਚਲੋ।
ਹਾਂ, ਮੈਂ ਦੱਸਿਆ ਨਹੀਂ, ਦੱਸਿਆ।
ਗਿਰ ਜਾਏਗਾ ਮੋਹਿਤ ਅੱਗੇ। ਬਸ, ਬਾਕੀ ਹੋ ਗਿਆ।
ਮੰਦਰ ਦੇ ਕੋਲ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ।
ਓਮ ਮਧੇ ਸੁਧਾਵਤੀ ਮਣੀਮੰਡਪਰਤਨ।
ॐ नाना सुगन्धि पुष्पाणि यथा कालो भवानि च पुष्पाञ्जलिर्मया दत्ता गृहाण परमेश्वरि। ॐ भूर्भुवः स्वः माँ बगलामुखी देवी नमो नमः। क्षमा याचना सहितं मंत्र पुष्पाञ्जलिं समर्पयामि।
ਜੈਕਾਰਾ ਏ ਮਾਂ ਬਗਲਾਮੁਖੀ ਜੀ ਦਾ।
बोल साचे दरबार की जय।
ਜੈਕਾਰਾ ਏ ਜਗਦੀਆਂ ਜੋਤਾਂ ਵਾਲੀ ਮਈਆ ਜੀ ਦਾ।
बोल साचे दरबार की जय।
ਜੈਕਾਰਾ ਏ ਉੱਚੇ ਭਵਨਾਂ ਵਾਲੀ ਮਈਆ ਜੀ ਦਾ।
बोल साचे दरबार की जय।
ਜੈਕਾਰਾ ਏ ਸੁਨਹਿਰੇ ਨੇਤਰਾਂ ਵਾਲੀ ਮਈਆ ਜੀ ਦਾ।
बोल साचे दरबार की।
ਪਿੱਛੇ, ਪਿੱਛੇ ਹੋ ਜਾਓ ਵੀਰ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਨੂੰ ਹੋ ਜਾਓ ਥੋੜਾ।
ਸਰ, ਅੱਜ ਇੱਥੇ ਆਏ ਹੋ, ਦਰਸ਼ਨ ਕੀਤੇ ਨੇ ਮਾਤਾ ਬਗਲਾਮੁਖੀ ਜੀ ਦੇ, ਕਿੱਦਾਂ ਮਹਿਸੂਸ ਹੋ ਰਿਹਾ?
ਦੇਖੋ, ਸਾਡਾ ਦੇਸ਼ ਜਿਹੜਾ ਹੈ, ਧਾਰਮਿਕ ਭਾਵਨਾਵਾਂ ਦਾ, ਧਾਰਮਿਕ ਆਸਥਾਵਾਂ ਦਾ ਦੇਸ਼ ਹੈ। ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ। ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ, ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ। ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ, ਉਹਦੇ ਵੱਖ-ਵੱਖ ਫੁੱਲ ਨੇ। ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ, ਆਪਣੀ ਆਪਣੀ ਸੁਗੰਧ ਹੈ।
ਸੋ ਅੱਜ ਮਾਂ ਬਗਲਾਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਮਾਤਾ ਜੀ ਤਾਂ ਅਕਸਰ ਜਵਾਲਾਮੁਖੀ, ਬਗਲਾਮੁਖੀ, ਚਿੰਤਪੁਰਨੀ, ਨਾਂਦੇੜ ਸਾਹਿਬ, ਪਟਨਾ ਸਾਹਿਬ, ਜਿੱਥੇ ਵੀ ਮੌਕਾ ਮਿਲਦਾ ਹੈ ਉੱਥੇ ਜਾਂਦੇ ਰਹਿੰਦੇ ਆ। ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ, ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ, ਬੜਾ ਆਨੰਦ ਵਾਲੀ ਜਗ੍ਹਾ ਹੈ। ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ, ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ, ਇਹੀ ਪ੍ਰਾਰਥਨਾ ਕੀਤੀ ਹੈ, ਆਰਤੀ ਕੀਤੀ ਹੈ ਕਿ ਦੇਸ਼ ਸੁੱਖ ਸ਼ਾਂਤੀ 'ਚ ਰਹੇ, ਸਾਡਾ ਸਮਾਜਿਕ ਭਾਈਚਾਰਾ, ਸਾਡੀਆਂ ਸਾਂਝਾਂ ਬਣੀਆਂ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼, ਕਿਉਂਕਿ 140 ਕਰੋੜ ਲੋਕਾਂ ਦਾ ਦੇਸ਼ ਹੈ। ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ 1 ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਸੋ ਪਿਛਲੇ ਦਿਨੀ ਮੈਂ ਅਯੁੱਧਿਆ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪਰਿਵਾਰ ਸਮੇਤ। ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਹੈ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਕੋਲੇ ਦੇਵੀ ਦੇਵਤਿਆਂ ਦਾ, ਸ਼ਹੀਦਾਂ ਦਾ, ਗੁਰੂਆਂ ਦਾ, ਪੀਰਾਂ ਦਾ, ਫਕੀਰਾਂ ਦਾ ਸਾਡੇ ਤੇ ਆਸ਼ੀਰਵਾਦ ਹੈ। ਸੋ ਅੱਜ ਉਹ ਆਸ਼ੀਰਵਾਦ ਲੈ ਕੇ ਮੈਂ ਆਨੰਦਿਤ।